ਪ੍ਰੋਫੈਸਰ ਮੋਹਨ ਸਿੰਘ ਮੇਲਾ ਹੁੰਦਾ ਸਾਡੇ ਤਰਨ ਤਾਰਨ।
ਅੱਛਾ ਜੀ।
ਉੱਥੇ Jassowal ਸਾਹਿਬ ਆਏ ਤੇ ਮੈਨੂੰ ਸੁਣਿਆ ਉਹਨਾਂ ਨੇ ਉਹ ਮੇਲੇ 'ਚ, ਤੇ ਮੈਨੂੰ ਬੁਲਾ ਕੇ ਕਹਿੰਦੇ, ਉਹ ਤੂੰ ਵਧੀਆ ਗਾਉਣਾ, ਤੇਰਾ ਉਸਤਾਦ ਕੌਣ ਆ?
ਹੂੰ। ਅੱਛਾ।
ਮੈਂ ਕਿਹਾ ਫਿਲਹਾਲ ਤੇ ਵਾਹਿਗੁਰੂ ਨੇ, ਉਹਨਾਂ ਦੀ ਦਾਤ ਆ।
ਅੱਛਾ। ਹੂੰ।
ਤੇ ਆਂਦੇ ਕਿਸੇ ਦਾ ਸ਼ਾਗਿਰਦ ਪੈਣਾ ਚਾਹੁੰਦਾ?
ਅੱਛਾ।
ਮੈਂ ਕਿਹਾ ਜੀ ਜਨਾਬ ਹੰਸਰਾਜ ਜੀ ਹੰਸ, ਮੈਂ ਉਹਨਾਂ ਦੇ ਚਰਨੀ ਲੱਗਣਾ ਚਾਹੁੰਦਾ, ਪਰ ਪਤਾ ਨਹੀਂ ਮੌਕਾ ਮਿਲੇ ਕਿ ਨਾ, ਮੈਨੂੰ ਕੋਈ ਮਿਲਾਵੇ ਕਿ ਨਾ ਮਿਲਾਵੇ, ਐਡੀ ਤਕੜੀ ਹਸਤੀ ਹੈ, ਮੈਂ ਪਹੁੰਚ ਨਹੀਂ ਸਕਦਾ ਉਹਨਾਂ ਤੱਕ।
ਅੱਛਾ। ਹੂੰ।
ਤੇ ਆਂਦੇ ਜੇ ਮੈਂ ਪਵਾ ਦਾਂ ਤੇ? ਮੈਂ ਕਿਹਾ ਵੀ ਇਹ ਤੋਂ ਵੱਡੀ ਤਾਂ ਗੱਲ ਹੀ ਕੋਈ ਨਹੀਂ।
ਅੱਛਾ। ਜੀ ਜੀ।
ਉਹਨਾਂ ਉਸੇ ਵੇਲੇ ਨਾ ਜਾ ਕੇ ਜਿਨ੍ਹਾਂ ਦੇ ਘਰੇ ਬੈਠੇ ਸੀ ਨਾ ਉਹ, ਉੱਥੇ ਜਾ ਕੇ ਉਹਨਾਂ ਫੋਨ ਲਾ ਦਿੱਤਾ।
ਹੂੰ। ਅੱਛਾ।
ਤੇ ਉਹਨਾਂ ਚੁੱਕ ਲਿਆ ਗੁਰੂ ਜੀ ਨੇ। ਆਂਦੇ ਵੀ ਇੱਕ ਨਾ ਮੁੰਡਾ ਬਹੁਤ ਵਧੀਆ ਸਿੰਗਰ ਆ, ਉਹ ਚਾਹੁੰਦਾ ਵੀ ਤੁਸੀਂ ਉਹਦੇ ਗੁਰੂ ਬਣੋ, ਤੁਹਾਨੂੰ ਉਸਤਾਦ ਧਰਨਾ।
ਹੂੰ।
ਕਹਿੰਦੇ ਠੀਕ ਹੈ Jassowal ਸਾਹਿਬ, ਜੇ ਤੁਹਾਨੂੰ ਵਧੀਆ ਤਾਂ ਫਿਰ ਠੀਕ ਹੈ, ਕੋਈ ਗੱਲ ਹੀ ਨਹੀਂ, ਆ ਜੇ।
ਜੀ।
ਫਿਰ ਮੈਨੂੰ ਕਹਿੰਦੇ ਵੀ ਜਾ ਕੱਲ੍ਹ ਚਲੇ ਜਾ।
ਅੱਛਾ।
ਮੈਂ ਗਿਆ, ਮੈਂ ਮਿਲੇ ਗੁਰੂ ਜੀ ਨੂੰ, ਉਹਨਾਂ ਮੈਨੂੰ ਸੁਣਿਆ, ਉਹ ਕਹਿੰਦੇ ਠੀਕ ਆ, ਬਹੁਤ ਵਧੀਆ।